ਲੋਕ ਸਭਾ ਚੋਣ ਗੁਰਦਾਸਪੁਰ ਨੂੰ ਲੈ ਕੇ aam aadmi party ਦੇ ਡੇਰਾ ਬਾਬਾ ਨਾਨਕ ਤੋਂ 2022 ਦੀਆਂ ਵਿਧਾਨ ਸਭਾ 'ਚ ਚੋਣਾਂ ਹਾਰਨ ਵਾਲੇ ਉਮੀਦਵਾਰ gurdeep singh randhawa ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਚੁੱਕੀ ਆ। ਉਹ ਵੀਡੀਓ ਨੂੰ ਲੈ ਕੇ ਹੁਣ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ ਨੇ ਸਰਕਾਰ ਤੇ ਤਿੱਖੇ ਹਮਲੇ ਕਰ ਦਿੱਤੇ ਨੇ। ਚੋਣ ਕਮਿਸ਼ਨ ਨੂੰ ਵੀ ਵੀਡੀਓ ਦੇ ਜ਼ਰੀਏ ਸ਼ਿਕਾਇਤ ਕਰ ਦਿੱਤੀ ਆ। ਮਸਲਾ ਅਸਲ ਦੇ ਵਿੱਚ ਇੱਕ ਪਬਲਿਕ ਮੀਟਿੰਗ ਦੇ ਦੌਰਾਨ gurdeep singh randhawa ਨੇ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਵਰਕਰਾਂ ਤੇ ਲੀਡਰਾਂ ਨੂੰ ਚੇਤਾਵਨੀ ਹੀ ਨਹੀਂ ਦਿੱਤੀ, ਧਮਕੀ ਦੇ ਦਿੱਤੀ ਆ ਕਿ ਇਸ ਚੋਣ ਦੇ ਵਿੱਚ ਜਿਨ੍ਹਾਂ ਨੇ ਵੀ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ ਦੇ ਝੋਲੇ ਚੁੱਕੇ, ਬਸਤੇ ਚੁੱਕੇ, ਤੇ ਉਹ ਆਪਣਾ ਜ਼ਿੰਮੇਵਾਰੀ ਖੁਦ ਲੈਣ, ਬਰਦਾਸ਼ਤ ਨਹੀਂ ਕੀਤਾ ਜਾਊਗਾ। ਮੈਂ 2 ਸਾਲ ਚੁੱਪ ਕਰਕੇ ਬੈਠਾ ਰਿਹਾ ਤੇ ਹੁਣ ਨਤੀਜੇ ਭੁਗਤਣ ਨੂੰ ਤਿਆਰ ਰਹਿਣ। ਡੇਰਾ ਬਾਬਾ ਨਾਨਕ ਤੋਂ aam aadmi party ਦੇ ਉਮੀਦਵਾਰ gurdeep singh randhawa, ਜਿਹੜੇ 2022 ਦੀਆਂ ਵਿਧਾਨ ਸਭਾ ਚੋਣਾਂ 'ਚ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਹੱਥੋਂ ਹਾਰ ਗਏ ਸੀ, ਉਹਨਾਂ ਨੇ ਇੱਕ ਮੀਟਿੰਗ ਕੀਤੀ ਆ। ਉਸ ਮੀਟਿੰਗ ਇਸ ਕਰਕੇ ਕੀਤੀ ਕਿਉਂਕਿ aam aadmi party ਵੱਲੋਂ gurdaspur lok sabha ਚੋਣ ਲੜ ਰਹੇ ਨੇ ਬਟਾਲਾ ਤੋਂ MLA Aman Sher Singh Sherry Kalsi. Meeting 'ਚ ਆਏ ਹੋਏ ਵਰਕਰਾਂ ਨੂੰ ਸੰਬੋਧਨ ਕਰਦੇ ਹੋਏ gurdeep singh randhawa ਆਪੇ ਤੋਂ ਬਾਹਰ ਹੋ ਜਾਂਦੇ ਨੇ ਤੇ ਫਿਰ ਸ਼ਰੇਆਮ ਧਮਕੀ ਦੇ ਦਿੰਦੇ ਨੇ, ਜਿਹੜੀ ਹੁਣ ਵੀਡੀਓ ਕਾਫੀ ਵਾਇਰਲ ਹੋ ਰਹੀ ਆ। ਆਪਣੀਆਂ ਭਾਵਨਾਵਾਂ ਨੂੰ ਕੰਟਰੋਲ ਨਾ ਕਰਦੇ ਹੋਏ ਇੱਥੋਂ ਤੱਕ ਇੱਕ ਪੈਲਸ ਦੇ ਵਿੱਚ ਜਿਹੜੀ ਮੀਟਿੰਗ ਰੱਖੀ ਸੀ, ਉਸ ਦੇ ਵਿੱਚ ਸਿੱਧੇ ਰੂਪ ਦੇ ਵਿੱਚ ਕਾਂਗਰਸ ਤੇ ਅਕਾਲੀਆਂ ਨੂੰ ਧਮਕੀ ਦੇ ਦਿੱਤੀ ਆ। ਧਮਕੀ ਭਰੇ ਅੰਦਾਜ਼ ਦੇ ਵਿੱਚ ਬੋਲਣਾ ਸ਼ੁਰੂ ਕਰ ਦਿੰਦੇ ਨੇ gurdeep singh randhawa. Gurdeep singh randhawa ਪੂਰੇ ਜੋਸ਼ ਦੇ ਵਿੱਚ, ਕਿਉਂਕਿ ਸੱਤਾ ਸਰਕਾਰ ਆ ਤੇ ਸਰਕਾਰ 'ਚ ਟੌਰ ਆ, ਇਸ ਕਰਕੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ ਦੇ ਲੀਡਰਾਂ ਤੇ ਵਰਕਰਾਂ ਨੂੰ ਧਮਕੀ ਦੇ ਦਿੱਤੀ ਆ। ਸ਼ੈਰੀ ਕਲਸੀ ਦੇ ਹੱਕ ਵਿੱਚ ਇਤਿਹਾਸਕ ਕਸਬਾ ਕਲਾਨੌਰ ਵਿਖੇ ਮੀਟਿੰਗ ਹੁੰਦੀ ਆ ਨਿੱਜੀ ਪੈਲਸ ਦੇ ਵਿੱਚ, ਉੱਥੇ ਸੰਬੋਧਨ ਕਰਦੇ ਨੇ ਡੇਰਾ ਬਾਬਾ ਨਾਨਕ ਤੋਂ ਪਾਰਟੀ ਦੇ ਇੰਚਾਰਜ gurdeep singh randhawa. ਵਿਰੋਧੀ ਧਿਰਾਂ ਨੂੰ ਧਮਕੀ ਦਿੰਦੇ ਹੋਏ ਕਹਿ ਰਹੇ ਨੇ ਕਿ 2 ਸਾਲ ਤਾਂ ਉਹਨਾਂ ਨੇ ਕਿਸੇ ਨੂੰ ਕੁਝ ਨਹੀਂ ਕਿਹਾ। ਡੇਰਾ ਬਾਬਾ ਨਾਨਕ ਹਲਕੇ ਵਿੱਚ ਹੁਣ ਕਿਹੜਾ ਕਾਂਗਰਸੀ ਪਾਰਟੀ ਜਾਂ ਅਕਾਲੀਆਂ ਦੇ ਬਸਤੇ ਚੁੱਕਦਾ? ਇੱਥੇ ਬਸ ਨਹੀਂ, ਆਪਣੀ ਗੱਲ ਨੂੰ ਅੱਗੇ ਵਧਾਉਂਦੇ ਹੋਏ gurdeep singh randhawa ਇਹ ਵੀ ਕਹਿੰਦੇ ਸੁਣੇ ਜਾ ਸਕਦੇ ਨੇ ਕਿ ਭਾਵੇਂ ਬਾਅਦ ਦੇ ਵਿੱਚ ਉਹਨਾਂ ਨੂੰ ਕੋਈ ਜਿੰਨਾ ਮਰਜ਼ੀ ਮਾੜਾ ਕਵੇ, ਪਰ ਵੀ ਧੱਕਾ ਕਰਾਇਆ, ਪਰ ਉਹ ਉਸ ਨੂੰ ਅਜਿਹਾ ਸਮਾਂ ਵੀ ਦਿਖਾਉਣਗੇ ਜਿਹੜਾ ਸਮਾਂ ਉਸਨੇ ਫਿਰ ਕਦੀ ਵੀ ਨਹੀਂ ਦੇਖਿਆ ਹੋਵੇਗਾ। ਇਸ ਦੇ ਨਾਲ ਹੀ gurdeep singh randhawa ਨੇ ਇਹ ਵੀ ਮੰਨਿਆ ਕਿ ਉਹ ਘਰ ਬੈਠੇ ਲੋਕਾਂ ਨੂੰ ਸੁਣਾਉਣ ਲਈ ਨਹੀਂ ਕਹਿ ਰਹੇ, ਗੱਲ ਜਨਤਕ ਤੌਰ ਤੇ ਕਹਿ ਰਹੇ ਨੇ, ਕਿਉਂਕਿ ਪੂਰੀ ਜਿਹੜੀ ਵੀਡੀਓ ਆ ਇਹਨੂੰ ਲੋਕੀ ਲਾਈਵ ਸੁਣ ਰਹੇ ਨੇ ਤੇ ਘਰਾਂ 'ਚ ਬੈਠੇ ਲੋਕ ਵੀ ਸੁਣ ਲੈਣ।
ਉਹਨਾਂ ਇਹ ਵੀ ਕਿਹਾ ਕਿ ਜਿਹੜੀ ਭਾਜੀ ਵਿਰੋਧੀਆਂ ਨੇ 2022 ਵਿੱਚ ਮੇਰੇ ਉੱਪਰ ਪਾਈ ਸੀ, ਉਹ ਹੁਣ ਮੋੜਨ ਦਾ ਵੇਲਾ ਆ ਗਿਆ। ਹੁਣ ਗੁਰਦੀਪ ਸਿੰਘ ਰੰਧਾਵਾ ਨੇ ਸ਼੍ਰੋਮਣੀ ਅਕਾਲੀ ਦਲ ਕਾਂਗਰਸ ਪਾਰਟੀ ਦੇ ਚੁਣੇ ਲੀਡਰ ਤੇ ਨਾਲ ਜਿਹੜੇ ਉਹਨਾਂ ਦੇ ਵਰਕਰ ਤੇ ਸਪੋਰਟਰਾਂ ਨੂੰ ਧਮਕੀ ਦਿੱਤੀ ਆ। ਬਸਤੇ ਚੁੱਕਣ ਦਾ ਸਵਾਲ ਆ ਕਿ ਜਦੋਂ ਵੋਟਾਂ ਵਾਲੇ ਦਿਨ 1 ਤਰੀਕ ਨੂੰ ਪੋਲਿੰਗ ਬੂਥ ਤੇ ਕਾਂਗਰਸੀ ਬੈਠਣਗੇ ਜਾਂ ਅਕਾਲੀ ਦਲ ਆਪਣੇ ਬੂਥਾਂ ਤੇ ਬੈਠਣਗੇ, ਪਰਚੀਆਂ ਕੱਟਣਗੇ, ਵਰਕਰਾਂ ਨੂੰ ਵੋਟਰਾਂ ਨੂੰ ਘਰੋਂ ਲਿਆਉਣਗੇ, ਉਹਨਾਂ ਨੂੰ ਧਮਕੀ ਸ਼ਰੇਆਮ ਦੇ ਦਿੱਤੀ ਆ ਗੁਰਦੀਪ ਸਿੰਘ ਰੰਧਾਵਾ ਹੋਣਾਂ ਨੇ। ਇਸ ਮਸਲੇ 'ਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਔਰ ਖੁਦ ਡਾਕਟਰ ਦਲਜੀਤ ਸਿੰਘ ਚੀਮਾ, ਜਿਹੜੇ ਹੁਣ ਗੁਰਦਾਸਪੁਰ ਤੋਂ ਲੋਕ ਸਭਾ ਚੋਣ ਲੜ ਰਹੇ ਨੇ, ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਗੁਰਦੀਪ ਸਿੰਘ ਰੰਧਾਵਾ ਹੋਣਾਂ ਦੀ ਉਹ ਵੀਡੀਓ ਵੀ ਵਾਇਰਲ ਕੀਤੀ ਆ ਤੇ ਨਾਲ ਭਾਰਤੀ ਚੋਣ ਕਮਿਸ਼ਨ ਕੋਲੋਂ ਮੰਗ ਕੀਤੀ ਆ ਕਿ ਅਜਿਹੇ ਲੋਕਾਂ ਦੇ ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ। ਉਧਰ ਕਾਂਗਰਸ ਪਾਰਟੀ ਵੱਲੋਂ ਵੀ ਗੁਰਦੀਪ ਸਿੰਘ ਰੰਧਾਵਾ ਦੀ ਇਸ ਧਮਕੀ ਤੇ ਸਖਤ ਨੋਟਿਸ ਲਿਆ ਗਿਆ। ਗੁਰਦਾਸਪੁਰ ਤੋਂ ਰਿਪੋਰਟਰ ਰੋਹਿਤ ਗੁਪਤਾ ਵੱਲੋਂ ਭੇਜੀ ਗਈ ਰਿਪੋਰਟ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਅਜਿਹੀ ਸਟੇਟਮੈਂਟ ਦੇ ਨਾਲ ਵਰਕਰਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋ ਚੁੱਕਾ ਔਰ ਭਾਰਤੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਅਜਿਹੇ ਭਾਸ਼ਾ ਖਿਲਾਫ ਚੋਣ ਦੇ ਦੌਰਾਨ ਚੋਣ ਕਮਿਸ਼ਨ ਨੂੰ ਕਾਰਵਾਈ ਵੀ ਕਰਨੀ ਬਣਦੀ ਆ। ਵੀਡੀਓ ਕਾਫੀ ਵਾਇਰਲ ਹੋ ਚੁੱਕੀ ਆ, ਪਰ ਸਵਾਲ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਸਰਕਾਰ ਦੇ ਨੁਮਾਇੰਦੇ, ਸਰਕਾਰ ਦੇ ਜਿਹੜੇ ਹਲਕਿਆਂ ਦੇ ਇੰਚਾਰਜ ਆ, ਜਿੱਥੋਂ aam aadmi party ਦੇ MLA ਨਹੀਂ, ਉੱਥੋਂ ਅਜਿਹੇ ਧਮਕੀਆਂ ਭਰੇ ਭਾਸ਼ਣ ਜਗ ਜ਼ਾਹਿਰ ਹੋ ਰਹੇ ਨੇ। ਵਿਰੋਧੀਆਂ ਦੇ ਨਿਸ਼ਾਨੇ ਸਾਧੇ ਜਾ ਰਹੇ ਨੇ, ਪਰ ਕੀ ਪੰਜਾਬ ਸਰਕਾਰ ਜਾਂ aam aadmi party ਸਰਕਾਰ? ਗੁਰਦੀਪ ਸਿੰਘ ਰੰਧਾਵਾ ਦੇ ਵੱਲੋਂ ਦਿੱਤੀ ਗਈ ਸਟੇਟਮੈਂਟ ਜਿਹਦੇ 'ਚ ਧਮਕੀ ਭਰੇ ਬਿਆਨ ਨੇ, ਉਸ ਤੇ ਕੋਈ ਆਪਣਾ ਪੱਖ ਰੱਖੇਗੀ ਜਾਂ ਫਿਰ ਭਾਰਤੀ ਚੋਣ ਕਮਿਸ਼ਨ ਹੀ ਤੈਅ ਕਰੇਗਾ ਕਿ ਜਿਹੜੇ ਲੋਕ ਅਜਿਹੇ ਬਿਆਨ ਦਿੰਦੇ ਨੇ ਉਹਨਾਂ ਦੇ ਖਿਲਾਫ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।